ਥਾਣਾ ਫਿਲੌਰ ਦੀ ਪੁਲਿਸ ਵੱਲੋਂ ਹਾਈਵੇ ਤੇ ਲੁੱਟਾਂ ਖੋਹਾਂ ਕਰਨ 6 ਵਿਅਕਤੀਆਂ ਨੂੰ ਕੀਤਾ ਕਾਬੂ। ਫਿਲੌਰ, 9 ਮਈ। ਇਸ ਸਬੰਧੀ ਪ੍ਰੈਸ ਨੂੰ ਜਾਣਕਾਰੀ ਦਿੰਦੇ ਹੋਏ ਸ਼੍ਰੀ ਸਰਵਣ ਸਿੰਘ ਬੱਲ, PPS, ਉਪ ਪੁਲਿਸ ਕਪਤਾਨ ਸਬ ਡਿਵੀਜ਼ਨ ਫਿਲੌਰ ਜੀ ਨੇ ਦੱਸਿਆ ਕਿ ਇੰਸਪੈਕਟਰ ਸੰਜੀਵ ਕਪੂਰ, ਮੁੱਖ ਅਫਸਰ ਥਾਣਾ ਫਿਲੌਰ ਦੀ ਟੀਮ ਵੱਲੋਂ ਮਾੜੇ ਅਨਸਰਾਂ ਦੇ ਖਿਲਾਫ ਵਿੱਢੀ ਵਿਸ਼ੇਸ਼ ਮੁਹਿੰਮ ਤਹਿਤ ਪ੍ਰਭਾਵਸ਼ਾਲੀ ਕਾਰਵਾਈ ਅਮਲ ਵਿੱਚ ਲਿਆਉਂਦੇ ਹੋਏ ਨੈਸ਼ਨਲ ਹਾਈਵੇ GT road Phillaur ਪਰ ਟਰੱਕ ਡਰਾਈਵਰਾਂ ਪਾਸੋਂ ਅਤੇ ਆਮ ਲੋਕਾਂ ਪਾਸੋਂ ਮਾਰੂ ਹਥਿਆਰਾਂ ਦਾ ਡਰਾਵਾ ਦੇ ਕੇ ਲੁੱਟਾਂ ਖੋਹ ਕਰਨ ਵਾਲੇ ਗਿਰੋਹ ਦੇ 6 ਮੈਂਬਰ, ਜਿਨ੍ਹਾਂ 'ਚ ਬਿਰਜੂ ਪੁੱਤਰ ਰਤਨ ਪਾਸਵਾਨ ਵਾਸੀ ਪੰਜਟੇਰਾ, ਥਾਣਾ ਫਿਲੌਰ, ਜ਼ਿਲ੍ਹਾ ਜਲੰਧਰ, ਨਰਿੰਦਰ ਕੁਮਾਰ ਉਰਫ ਨਿੰਦੀ ਪੁੱਤਰ ਹੁਸਨ ਲਾਲ ਵਾਸੀ ਰਵਿਦਾਸਪੁਰਾ ਮਹੱਲਾ, ਥਾਣਾ ਫਿਲੌਰ, ਜ਼ਿਲ੍ਹਾ ਜਲੰਧਰ, ਸਨੀ ਬਾਬਾ ਪੁੱਤਰ ਰਾਮੇਸ਼ ਕੁਮਾਰ ਵਾਸੀ ਜਗਤਪੁਰਾ, ਥਾਣਾ ਫਿਲੌਰ, ਜ਼ਿਲ੍ਹਾ ਜਲੰਧਰ, ਸਤਿੰਦਰ ਸਿੰਘ ਪੁੱਤਰ ਮੁਖਤਿਆਰ ਸਿੰਘ ਵਾਸੀ ਚੋਹੜ, ਥਾਣਾ ਮਿਹਰਬਾਨ, ਜ਼ਿਲ੍ਹਾ ਲੁਧਿਆਣਾ, ਕੁਲਦੀਪ ਮੁਹੰਮਦ ਪੁੱਤਰ ਸੋਮ ਮੁਹੰਮਦ ਵਾਸੀ ਮੁਠੱਡਾ ਕਲਾਂ, ਥਾਣਾ ਫਿਲੌਰ, ਜ਼ਿਲ੍ਹਾ ਜਲੰਧਰ ਅਤੇ ਅੰਜੂ ਰਾਣੀ ਪੁੱਤਰੀ ਅਸ਼ੋਕ ਕੁਮਾਰ ਵਾਸੀ ਅਕਲਪੁਰ ਰੋਡ ਫਿਲੌਰ, ਥਾਣਾ ਫਿਲੌਰ, ਜ਼ਿਲ੍ਹਾ ਜਲੰਧਰ, ਹਾਲ ਵਾਸੀ ਖਾਨਪੁਰ, ਥਾਣਾ ਫਿਲੌਰ, ਜ਼ਿਲ੍ਹਾ ਜਲੰਧਰ ਕਾਬੂ ਕਰਕੇ ਉਹਨਾਂ ਪਾਸੋਂ ਇਹਨਾਂ ਪਾਸੋਂ ਖੋਹ ਕੀਤੇ ਚਾਰ ਮੋਬਾਈਲ ਫੋਨ, ਇੱਕ ਐਕਟਿਵਾ, ਦੋ ਦਾਤਰ ਲੋਹਾ, 18 ਗ੍ਰਾਮ ਹੈਰੋਇਨ ਅਤੇ 1 ਕਿਲੋ 24 ਗ੍ਰਾਮ ਗਾਂਜਾ ਬਰਾਮਦ ਕਰਕੇ ਮੁਕੱਦਮਾ NDPS act ਥਾਣਾ ਫਿਲੌਰ ਦਰਜ ਕੀਤਾ ਗਿਆ। ਜੋ ਮੁੱਢਲੀ ਪੁੱਛਗਿੱਛ ਦੌਰਾਨ ਇਹ ਗੱਲ ਸਾਹਮਣੇ ਆਈ ਹੈ ਕਿ ਇਹ ਗਿਰੋਹ ਪਿਛਲੇ ਕਾਫੀ ਸਮੇਂ ਤੋਂ ਨੈਸ਼ਨਲ ਹਾਈਵੇ ਪਰ ਲੁੱਟ ਖੋਹ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੰਦੇ ਸਨ। ਇਹਨਾਂ ਦਾ ਪੁਲਿਸ ਰਿਮਾਂਡ ਹਾਸਲ ਕਰਕੇ ਹੋਰ ਪੁੱਛਗਿੱਛ ਕੀਤੀ ਜਾ ਰਹੀ ਹੈ। Jot tv news channel ਤੋਂ ਪੱਤਰਕਾਰ ਇੰਦਰਜੀਤ ਸਿੰਘ ਬੈਂਸ ਦੀ ਖਾਸ ਰਿਪੋਰਟ।
ਸਰਦਾਰ ਹਰਵਿੰਦਰ ਸਿੰਘ ਵਿਰਕ, SSP Jalandhar ਦਿਹਾਤੀ ਜੀ ਦੇ ਦਿਸ਼ਾ ਨਿਰਦੇਸ਼ ਅਤੇ ਉਹਨਾਂ ਵੱਲੋਂ ਨਸ਼ਿਆਂ ਵਿਰੁੱਧ ਤੇ ਮਾੜੇ ਅਨਸਰਾਂ ਵਿਰੁੱਧ ਮੁਹਿੰਮ ਜਿਹੜੀ ਚਲਾਈ ਗਈ ਸੀ, ਉਹਨੂੰ ਪ੍ਰਭਾਵਸ਼ਾਲੀ ਢੰਗ ਨਾਲ ਉਸ ਸਮੇਂ ਸਫਲਤਾ ਮਿਲੀ ਜਦੋਂ ਇੰਸਪੈਕਟਰ ਸੰਜੀਵ ਕਪੂਰ ਅਤੇ ਉਸ ਦੀ ਪਾਰਟੀ ਚੌਂਕੀ ਇੰਚਾਰਜ ਗੰਨਾ ਪਿੰਡ ਵੱਲੋਂ ਛੇ ਵਿਅਕਤੀ ਜਿਹੜੇ ਸੀ, ਜਿਨ੍ਹਾਂ 'ਚ ਪੰਜ ਮਰਦ ਤੇ ਇੱਕ ਔਰਤ ਜਿਹੜੀ ਹੈਗੀ ਆ, ਉਹ ਲੁੱਟਾਂ ਖੋਹਾਂ ਕਰਦੇ ਸੀ ਅਤੇ ਨਸ਼ਿਆਂ ਦੀ ਤਸਕਰੀ ਕਰਦੇ ਸੀ। ਇਹ ਗਰੋਹ ਜਿਹੜਾ ਸੀ ਕਾਫੀ ਸਮੇਂ ਤੋਂ ਜੀਟੀ ਰੋਡ ਦੇ ਉੱਤੇ ਐਕਟਿਵ ਰਿਹਾ। ਇਹ ਜਿਹੜੇ ਡਰਾਈਵਰ ਜਿਹੜੇ ਬਾਹਰ ਦੇ ਅਦਰ ਸਟੇਟ ਵਾਲੇ ਤੇ ਲੋਕਲ ਜਿਹੜੇ ਆਉਂਦੇ ਸੀ ਲੁਧਿਆਣਾ ਟੂ ਅੱਗੇ ਕੰਮ ਕਰਨ ਵਾਸਤੇ ਜਾਂ ਦਿੱਲੀ ਸਾਈਡ ਤੋਂ ਆਉਂਦੇ ਸੀ, ਤੇ ਉਹ ਰੁਕਦੇ ਸੀ ਤੇ ਲੇਡੀਜ਼ ਰੋਕ ਲੈਂਦੀ ਸੀ ਤੇ ਉਸ ਤੋਂ ਬਾਅਦ ਉਹਨਾਂ ਨੂੰ ਲੁੱਟਦੇ ਖੋਹਦੇ ਲੁੱਟ ਕਰਦੇ ਸਨ। ਇਸ ਤੇ ਕਾਰਵਾਈ ਕਰਦਿਆਂ ਹੋਇਆਂ ਇਹਨਾਂ ਨੂੰ ਕੱਲ੍ਹ ਇਹਨਾਂ ਦੀ ਗ੍ਰਿਫਤਾਰੀ ਕੀਤੀ ਗਈ ਹੈ। ਇਹ ਜਿਹੜਾ ਗੈਂਗ ਬਣਾ ਕੇ ਜਿਹੜੀਆਂ ਗਤੀਵਿਧੀਆਂ ਜਿਹੜੀਆਂ ਸੀ ਅਮਲ 'ਚ ਲਿਆਉਂਦੇ ਸਨ। ਇਹ ਸਾਰੇ ਹੀ ਲੋਕਲ ਇੱਥੇ ਦੇ ਬਾਸ਼ਿੰਦੇ ਨੇ ਤੇ ਇਹ ਕਾਫੀ ਇੱਕ ਸਾਲ ਤੋਂ ਇਸ ਕੰਮ ਦੇ ਵਿੱਚ ਐਕਟਿਵ ਸਨ।
ਪਹਿਲਾਂ ਵੀ ਸਰ ਇਹਨਾਂ ਤੇ ਕੋਈ ਪਰਚੇ ਦਰਜ?
ਇਹਨਾਂ ਤੇ ਇਹ ਜਿਹੜੇ ਚਾਰ ਦੋਸ਼ੀ ਨੇ, ਉਹ ਪਹਿਲਾਂ ਉਹਨਾਂ ਦਾ ਪ੍ਰੀਵੀਅਸ ਰਿਕਾਰਡ ਜਿਹੜਾ ਉਹ ਮਾੜਾ ਹੈਗਾ। ਉਹਨਾਂ ਤੇ ਨਸ਼ੇ ਅਤੇ ਚੋਰੀ ਦੇ ਮੁਕੱਦਮੇ ਜਿਹੜੇ ਆ ਉਹ ਦਰਜ ਹੈਗੇ ਆ।
ਇੱਥੇ ਮੈਂ ਇਹ ਦੱਸਣਾ ਚਾਹੁੰਦਾ ਵੀ ਇਹ ਜਿਹੜੇ ਗੈਂਗ ਫੜਨ ਦੇ ਨਾਲ ਜਿਹੜੇ ਟਰੱਕ ਵਗੈਰਾ ਜਾਂ ਜਿਹੜੇ ਲੁੱਟ ਖੋਹ ਜੀਟੀ ਰੋਡ ਤੇ, ਹਾਈਵੇ ਤੇ ਹੁੰਦੀ ਸੀ, ਉਹ ਮੁਕੰਮਲ ਤੌਰ ਤੇ ਜਿਹੜੀ ਆ ਉਹ ਰੁਕ ਜੇਗੀ।
ਸਰ, ਲੇਡੀਜ਼ ਨੂੰ ਕਿਸ ਤਰ੍ਹਾਂ ਯੂਜ਼ ਕਰਦੇ ਸੀ ਇਹਦੇ 'ਚ?
ਇਹ ਜਿਹੜੀ ਲੇਡੀਜ਼ ਆ, ਇਹਨੂੰ ਵੀ ਇਸ ਢੰਗ ਦਾ ਯੂਜ਼ ਕਰਦੇ ਸੀ ਕਿ ਵੀ ਹੱਥ ਇਸ਼ਾਰਾ ਕਰ ਦਿੰਦੇ, ਟਰੱਕ ਵਾਲਾ ਜੋ ਰੁਕ ਜਾਂਦਾ ਸੀ ਤੇ ਉਹਨੂੰ ਲੁੱਟ ਲੈਂਦੇ ਸੀ।
ਸਰ, ਕੀ ਪਛਾਣ ਹੈ ਇਹਨਾਂ ਦੀ ਔਰ ਕਿੱਥੋਂ ਕਿੱਥੋਂ ਦੇ ਰਹਿਣ ਵਾਲੇ ਆ?
ਇਹ ਪੰਜ ਨੇ ਲੋਕਲ ਤੇ ਇਹਨਾਂ ਦੀ ਪਛਾਣ, ਇਹਨਾਂ ਦੇ ਕ੍ਰਿਮੀਨਲ FIRs ਦਰਜ ਹੈਗੇ ਨੇ ਤੇ ਇਹਨਾਂ ਨੂੰ ਅੱਜ ਮਾਨਯੋਗ ਅਦਾਲਤ 'ਚ ਪੇਸ਼ ਕਰਕੇ ਤੇ ਇਹਨਾਂ ਦਾ ਰਿਮਾਂਡ ਹਾਸਲ ਕੀਤਾ ਜਾਊਗਾ। ਇੱਥੇ ਮੈਂ ਦੱਸਣਾ ਚਾਹੁੰਦਾ ਵੀ ਇਹਨਾਂ ਕੋਲੋਂ ਜਿਹੜਾ ਵਾ ਉਹ ਚਾਰ ਚੋਰੀ ਦੇ ਮੋਬਾਈਲ, ਇੱਕ ਚੋਰੀ ਦੀ ਐਕਟਿਵਾ ਜਿਹੜੀ ਕਿ ਉਹਨੂੰ ਲੁਧਿਆਣਾ ਸਾਈਡ ਤੋਂ ਚੋਰੀ ਕੀਤੀ ਸੀ, ਗਾਂਜਾ 1 ਕਿਲੋ 24 ਗ੍ਰਾਮ ਅਤੇ 18 ਗ੍ਰਾਮ ਜਿਹੜੀ ਹੀਰੋਇਨ ਆ, ਉਹ ਇਹਨਾਂ ਪਾਸੋਂ ਬਰਾਮਦ ਕੀਤੀ ਗਈ ਹੈਗੀ।
ਇਸ ਤੋਂ ਇਲਾਵਾ
ਅਤੇ ਇਹਨਾਂ ਕੋਲ ਦੋ ਦਾਤਰ ਸੀ ਜਿਹੜੇ ਕਿ ਇਹ ਵਾਰਦਾਤ ਦੇ ਵਿੱਚ ਯੂਜ਼ ਕਰਦੇ ਸੀ, ਡਰਾਉਂਦੇ ਸੀ ਲੋਕਾਂ ਨੂੰ ਤੇ ਮਾਰਦੇ ਵੀ ਸਨ, ਉਹ ਵੀ ਬਰਾਮਦ ਕੀਤੇ ਨੇ।